ਰਾਸ਼ਟਰਪਤੀ ਦੇ ਕੋਲ ਰਾਸ਼ਟਰਪਤੀ ਪ੍ਰਣਬ ਮੁਖਰਜੀ ਦੇ ਕੋਲ ਰਾਜਪਾਲ ਦੇ ਅਹੁਦੇ ਲਈ ਪੰਜ ਨਾਂ ਭੇਜੇ ਗਏ ਨੇ, ਜਿਨ੍ਹਾਂ ਦੇ ਵਿੱਚ Punjab ਦੇ ਵਿੱਚ ਬੀਜੇਪੀ ਦੇ ਸੀਨੀਅਰ ਲੀਡਰ ਬਲਰਾਮਜੀ ਦਾਸ ਟੰਡਨ ਦਾ ਨਾਂ ਵੀ ਸ਼ਾਮਲ ਹੈ। ਇਸ ਤੋਂ ਇਲਾਵਾ ਗੱਲ ਕਰੀਏ ਤਾਂ ਵੀਕੇ ਮਲਹੋਤਰਾ, ਰਾਮਨਾਇਕ, ਕੇਸਰੀ ਨਾਥ ਤ੍ਰਿਪਾਠੀ ਅਤੇ ਕੈਲਾਸ਼ ਜੋਸ਼ੀ ਦਾ ਨਾਂ ਵੀ ਇਸ ਸੂਚੀ ਦੇ ਵਿੱਚ ਹੀ ਸ਼ਾਮਲ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਮਿਲੀ ਹੈ ਕਿ ਰਾਸ਼ਟਰਪਤੀ ਦੇ ਕੋਲ ਪੰਜ ਨਾਂ ਭੇਜੇ ਗਏ ਨੇ। ਤੇ ਇਸ ਬਾਰੇ ਜ਼ਿਆਦਾ ਜਾਣਕਾਰੀ ਦੇਣ ਲਈ ਸਾਡੇ ਸੰਵਾਦਦਾਤਾ ਸਰਬਜੀਤ ਸਿੰਘ ਸਾਡੇ ਨਾਲ ਜੁੜ ਗਏ ਨੇ। ਸਰਬਜੀਤ, ਪੰਜ ਨਾਂ ਭੇਜੇ ਗਏ ਨੇ ਰਾਸ਼ਟਰਪਤੀ ਦੇ ਕੋਲ, ਤੁਹਾਡੇ ਕੋਲ ਇਸ ਬਾਬਤ ਕੀ ਜਾਣਕਾਰੀ ਹੈ?
ਦੇਖੋ, ਇਹ ਜਿਹੜੇ ਗਵਰਨਰ ਹੈਗੇ ਨੇ ਬਦਲੇ ਜਾਣੇ ਸਨ। ਜਿਹੜੇ ਸਟੇਟ ਹੈਗੇ ਨੇ ਪੰਜ, ਉਹਨਾਂ ਚੋਂ ਯੂਪੀ ਦਾ ਹੈ, ਛੱਤੀਸਗੜ੍ਹ ਹੈ ਔਰ ਪੱਛਮੀ ਬੰਗਾਲ ਹੈਗਾ, ਨਾਗਾਲੈਂਡ ਔਰ ਗੋਆ। ਜਿਸ ਤਰੀਕੇ ਨਾਲ ਕਿਉਂਕਿ ਇਹਨਾਂ ਰਾਜਾਂ ਦੇ ਵਿੱਚ ਜਿਹੜੇ ਹੈਗੇ ਨੇ ਅਹੁਦੇ ਖਾਲੀ ਹੋ ਹੋ ਚੁੱਕੇ ਹੈਗੇ ਨੇ, ਉਮੀਦ ਇਹੀ ਜਤਾਈ ਜਾ ਰਹੀ ਹੈ ਕਿ ਇਹਨਾਂ ਸਾਰਿਆਂ ਅਹੁਦਿਆਂ ਦੇ ਲਈ ਜਿਹੜੀ ਹੈਗੀ ਹੈ ਲਿਸਟ ਭੇਜੀ ਗਈ ਹੈਗੀ ਹੈ, ਜਿਨ੍ਹਾਂ ਦੇ ਵਿੱਚ ਯੂਪੀ ਜਿਹੜੀ ਹੈਗੀ ਹੈ ਵਿਧਾਨ ਸਭਾ ਦੇ ਸਪੀਕਰ ਹੈਗੇ ਨੇ ਸਾਬਕਾ ਕੇਸਰੀ ਤ੍ਰਿਪਾਠੀ ਹੈਗੇ ਨੇ, ਉਹਨਾਂ ਦਾ ਨਾਮ ਸ਼ਾਮਿਲ ਹੈ।
ਹੂੰ ਜੀ ਜੀ
ਯਾਨੀ ਕਿ ਬੀਜੇਪੀ ਦੀ ਜਿਹੜੀ ਪੁਰਾਣੀ ਲੀਡਰਸ਼ਿਪ ਹੈ ਉਹਨਾਂ ਨੂੰ ਮੌਕਾ ਦਿੱਤੇ ਜਾਣ ਦੀ ਸੰਭਾਵਨਾ ਹੈਗਾ। ਇਸੇ ਤਰੀਕੇ ਨਾਲ ਬਲਰਾਮ ਜੀ ਦਾਸ ਟੰਡਨ ਦਾ ਨਾਮ ਵੀ ਜਿਹੜਾ ਹੈਗਾ ਉਹ ਸਾਹਮਣੇ ਅੱਜ ਕਿਹਾ ਜਾ ਰਿਹਾ ਕਿ ਉਹਨਾਂ ਦੇ ਬਾਰੇ ਵੀ ਕਿਆਸ ਲਗਾਇਆ ਜਾ ਰਿਹਾ ਕਿ ਉਹਨਾਂ ਨੂੰ ਵੀ ਜਿਹੜੀ ਹੈਗੀ ਸੂਚੀ ਦੇ ਵਿੱਚ ਸ਼ਾਮਿਲ ਕੀਤਾ ਜਾ ਸਕਦਾ ਹੈ ਔਰ ਦਿੱਲੀ ਦੇ ਪੁਰਾਣੇ ਲੀਡਰ ਹੈਗੇ ਨੇ ਵੀਕੇ ਮਲਹੋਤਰਾ, ਉਹਨਾਂ ਨੂੰ ਵੀ ਸ਼ਾਮਿਲ ਕੀਤਾ ਜਾ ਸਕਦਾ ਹੈ।
ਹੂੰ
ਤਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਇਹ ਪਹਿਲੀ ਜਿਹੜੀ ਹੈਗੀ ਆ ਰਾਸ਼ਟਰਪਤੀ ਜਿਹੜੇ ਹੈਗੇ ਨੇ ਬੀਜੇਪੀ ਵੱਲੋਂ ਲਿਸਟ ਭੇਜੀ ਜਾ ਚੁੱਕੀ ਹੈ। ਹੁਣ ਅੱਗੇ ਰਾਸ਼ਟਰਪਤੀ ਜਿਹੜੀ ਹੈਗੀ ਆ ਉਹ ਇਸ ਇਹਦੇ ਤੇ ਕਦੋਂ ਮੋਹਰ ਲਗਾਉਂਦੇ ਨੇ, ਉਸ ਤੋਂ ਬਾਅਦ ਜਿਹੜਾ ਹੈਗਾ ਇਹ ਨਾਮ ਤੈਅ ਹੋ ਸਕੇਗਾ ਵੀ ਕਿਹੜੇ ਕਿਹੜੇ ਉਹਨਾਂ ਨੂੰ ਕਿਹੜੇ ਕਿਹੜੇ ਰਾਜ ਦਾ ਜਿਹੜਾ ਹੈ ਗਵਰਨਰ ਦਾ ਅਹੁਦਾ ਮਿਲਿਆ ਹੈਗਾ।
ਜੀ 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 ਹੂੰ ਸਰਬਜੀਤ, ਕੀ ਮੰਨਿਆ ਜਾਏ, ਬਲਰਾਮਜੀ ਦਾਸ ਟੰਡਨ ਕਿੰਨੇ ਸਟਰੋਂਗ ਕੰਟੈਂਡਰ ਵਿਖਾਈ ਦੇ ਰਹੇ ਨੇ?
ਜੋ ਪੁਰਾਣੇ ਲੀਡਰ ਹੈਗੇ ਨੇ Punjab ਤੋਂ ਜਿਹੜੇ ਹੈਗੇ, ਔਰ ਇਸ ਕਰਕੇ ਸੀਨੀਅਰ ਲੀਡਰਸ਼ਿਪ ਨੂੰ ਜਿਸ ਤਰੀਕੇ ਨਾਲ ਬੀਜੇਪੀ ਨਾਲ ਲੈ ਕੇ ਚੱਲ ਰਹੀ ਹੈਗੀ ਆ ਔਰ ਉਸੇ ਦੇ ਤਹਿਤ ਜਿਹੜੇ ਹੈਗੇ ਨੇ ਉਹਨਾਂ ਨੂੰ ਜਿਹੜੇ ਹੈਗੇ ਉਹ ਦਿੱਤੇ ਜਾਣ ਦੀ ਸੰਭਾਵਨਾ ਹੈ।
ਹੂੰ।
ਉਹਨਾਂ ਵਿੱਚੋਂ ਬਲਰਾਮ ਜੀ ਦਾਸ ਟੰਡਨ ਦਾ ਨਾਮ ਵੀ ਸ਼ਾਮਿਲ ਹੈਗਾ। Punjab ਦੇ ਵਿੱਚ ਪੁਰਾਣਾ ਇੱਕ ਲੀਡਰ ਰਹੇ ਹੈਗੇ ਨੇ ਉਹ ਬੀਜੇਪੀ ਦੇ ਸ਼ੁਰੂ ਤੋਂ ਨਾਲ ਜੁੜੇ ਰਹੇ ਹੈਗੇ ਨੇ, ਤੇ ਇਸੇ ਕਰਕੇ ਜਿਹੜਾ ਹੈਗਾ ਇਹ ਇਹ ਪੁਰਾਣੀ ਲੀਡਰਸ਼ਿਪ ਨੂੰ ਮੌਕਾ ਦਿੱਤੇ ਜਾਣ ਦੀ ਜਿਹੜੀ ਹੈਗੀ ਆ ਉਹ ਸੰਭਾਵਨਾ ਦਿਖਾਈ ਗਈ ਹੈਗੀ ਆ ਇਸ ਸੂਚੀ ਦੇ ਵਿੱਚ।